啊！<laughs> <laughs> ਜੀ ਗਿਆ ਹੀ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਸੀ 7 ਮਹੀਨੇ ਹੋ ਗਏ ਸੀ ਗਏ ਨੂੰ ਸੁਦਾ ਮਹੀਨਾ ਜਾਣ ਡਿਆ ਸੀ ਗਏ ਨੂੰ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲ੍ਹ ਚੋਕ ਚ ਕਾਗਰ ਲਾ ਕੇ 5 ਗਲਾਖ ਰੁਪਏ ਲਾਏ ਚੋਕ ਚ ਕਾ ਕੇ ਤੇ ਕਮਾਉਣ ਵਾਸਤੇ ਕੱਲ੍ਹ ਇਹ ਚਲੋ ਘਰ ਦੇ ਹਾਲਤ ਜਿਹੜੇ ਕੁਝ ਬਦਲ ਜਾਣਗੇ ਹਾਲਤ ਇਹਨਾਂ ਨੂੰ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਇਹ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣੀ ਨਾਲੇ ਕਪਰਾੜ ਰੋਣ ਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਈਆ ਵੀ ਪਾਇਆ ਉਹਨੂੰ ਔੜੋ ਦੇ ਵਿੱਚ ਯਾਰਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਜ਼ਿਆਦਾ ਕਪਰਾੜ ਰੋਣ ਰਹੀ ਹੈ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਂਡਿਆ ਆਂਦੀ ਪੁੱਤ ਤੂੰ ਇਦਾਂ ਕਰ ਨਾ ਤੋ ਕਿਤੇ ਲੰਮੇ ਪੈ ਤੇ ਰਸਟ ਕਰ ਕਰੇ ਤੂੰ ਠੀਕ ਹੋ ਜਾਵੇਂਗਾ ਇਦਿਕ ਭਰਾੜ ਪੈਣੀ ਆਂਦਾ ਇਥੇ ਨਾ ਆਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਪਏ ਇਹ ਕੰਮ ਹੋ ਜਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਉਹਨਾਂ ਤਾਂ ਚੰਗੇ ਕਮਾਵਾ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਬਿਹਾਲਤ ਹੀ ਮੰਗੇ ਸਭ ਚੁੱਕ ਚਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਹੀ ਨਾ ਲਾਕੀ ਟੁੱਟ ਗਿਆ ਸਾਲਾ ਚੁੱਕ ਚਕਾ ਬੜੇ ਔਕੇ ਪੁੱਤ ਪਾਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਨੇ ਕਿਹਾ ਇਹ ਹੀ ਚੋ ਗਿਆ ਚੁੱਕ ਚਕਾ ਉਹ ਕਹਿੰਦਾ ਇਹ ਉਹਨੂੰ ਇਹ ਦੁਲਾਸਾ ਦੇਣਿਆਂ ਪੁੱਤ ਕੋਈ ਗੱਲ ਇੱਕ ਮਹੀਨਾ ਕੱਢ ਟਾਈਮ ਤੈਨੂੰ ਇਟਲੀ ਘਾੜੀ ਕੱਢ ਦਾਂਗੇ ਤੰਕ ਚਨ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਪੁੱਤ ਨੇ ਡੱਬੇ ਚ ਪੈ ਕੇ ਹੋ ਕੇ ਆ ਜਾਣਾ ਇਹਨਾਂ ਤਾਂ ਸੋਚੀ ਹੀ ਨਹੀਂ ਹੈਗਾ ਆਪਾਂ ਸ਼ਸ਼ਨ ਕੋਲ ਇਹੋ ਹੀ ਮੰਗਦੇ ਕੋਣ ਤੇ ਨਹੀਂ ਬੜੀ ਪੁਜੀ ਆੜੀ ਲਾਸ਼ ਨੇ ਕੋਣ ਤੇ ਵੀ ਨਹੀਂ ਆਸ ਆ ਗਈ ਸ਼ਸ਼ਨ ਕਰ ਇਹੋ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਉਹ ਤਾਂ ਕੇਕ ਢਿੱਡ ਬਦਲੀ ਪਾਰ ਬੱਚੇ ਭੇਜੀ ਤਾਂ ਨਹੀਂ ਤੇ ਕੀ ਲੋੜੇ ਭੇਜੰਦੇ ਅੱਜ ਤੇ ਪੁੱਖਾ ਘਾਟਾ ਕਰਕੇ ਪਾਲੇ ਬੱਚੇ ਬੜੇ ਹੋ ਕੇ ਬੱਚੇ ਪਾਲਦੇ ਲੇਕਿਨ ਵੀ ਖੁਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਮਾਨੀਆਂ ਭੇਜਿਆ ਸੀ ਉੱਥੇ 9 ਮਹੀਨੇ ਹੋਏ ਨੇ ਗਏ ਨੇ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਹੈ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਹੈ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਹ ਸਾਰੇ ਨਗਰ ਵਾਸੀ ਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਹੈ ਕਿਉਂ ਕਿ ਜਵਾਨ ਪੁੱਤਰ ਕਿਸੇ ਦਾ ਦੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੱਡ ਬੌਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਮੈਂਬਰ ਜੇ ਕਿੰਨੇ ਬੇਹਰਾਨੇ ਤੇ ਪਿਤਾ ਜੀ ਕੀ ਕਰਦੇ ਸਨ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨਹੀਂ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਦੇ ਮਗਰੋਂ ਕਿ ਇਦਾਂ ਚੁੱਕ ਚੁਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ